ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਵਾਰ ਫੇਰ ਤੋਂ ਅਸੀਂ ਪੁਨਰਨਵਾ ਇੱਕ ਜੜੀ ਬੂਟੀ ਆ, ਉਹਦੇ ਬਾਰੇ ਗੱਲ ਕਰਾਂਗੇ। ਕਿਹਾ ਜਾਂਦਾ ਜਦੋਂ ਇਹ ਗਰਮੀ ਹੁੰਦੀ ਹੈ, ਸਮਰ ਮੰਥ ਹੁੰਦੇ ਆ, ਉਦੋਂ ਇਹਦੀਆਂ ਜੜ੍ਹਾਂ ਧਰਤੀ 'ਚ ਰਹਿੰਦੀਆਂ। ਜਦੋਂ ਬਰਸਾਤ ਪੈਂਦੀ ਹੈ, ਫਿਰ ਇਹ ਪੁੰਗਰ ਆਉਂਦੀ ਹੈਗੀ ਆ, ਪੁਨਰ ਜਨਮ ਕਰ ਲੈਂਦੀ ਹੈ। ਇਸ ਨੂੰ ਪੁਨਰਨਵਾ ਬੋਲਿਆ ਜਾਂਦਾ ਹੈਗਾ। ਇਹਦੀਆਂ ਦੋ ਵੇਰੀਐਂਟ ਹੈਗੇ ਆ ਜਿਹੜੇ ਸਟੱਡੀ ਕਰਕੇ ਸਾਨੂੰ ਪਤਾ ਲੱਗਿਆ ਹੋਰ। ਇੱਕ ਚਿੱਟੇ ਫੁੱਲਾਂ ਵਾਲੀ ਹੈਗੀ ਆ, ਉਹਦਾ ਸਾਇੰਟੀਫਿਕ ਨੇਮ ਹੈਗਾ ਬੋਰੇਵੀਆ ਵਰਟੀਸਲਾਟਾ ਹੈਗਾ, ਤੇ ਜਿਹੜੇ ਲਾਲ ਫੁੱਲ ਆਉਂਦੇ ਆ ਤੇ ਬੋਰਹੇਵੀਆ ਡਿਫਿਊਜ਼ਾ ਹੈ ਕਰਕੇ ਹੈਗਾ। ਤੇ Ayurveda ਵਿੱਚ ਦੋਨਾਂ ਜਿਹੜੇ ਵੇਰੀਐਂਟ ਹੈਗੇ, ਦੋਨਾਂ ਨੂੰ ਮਤਲਬ ਪੁਨਰਨਵਾ ਹੀ ਬੋਲਿਆ ਜਾਂਦਾ ਹੈਗਾ, ਸਮਝਣਾ ਪੈਣਾ ਸਾਨੂੰ। ਇੰਡੀਆ ਦੇ ਜਿਹੜੇ ਸਾਡੇ ਜਿਹੜੇ ਗਰਮ ਇਲਾਕਿਆਂ ਵਿੱਚ ਪਾਇਆ ਜਾਂਦਾ ਤੇ ਜਿਹੜੇ ਸਾਡੇ ਹਿਮਾਲਿਆ ਵਿੱਚ ਹੈਗੇ ਆ, 2000 ਮੀਟਰ ਦੀ ਉਚਾਈ ਤੱਕ ਸਮੁੰਦਰ ਤਲ ਤੋਂ ਉੱਥੇ ਤੱਕ ਪਾਈ ਜਾਂਦੀ ਹੈਗੀ ਆ। ਤਾਂ ਇਹ ਜਿਹੜੀ ਬੂਟੀ ਹੈਗੀ ਆ, ਇਸ ਨੂੰ ਹੁਣ ਅਸੀਂ ਇਥਨੋਬੋਟਨੀ ਇੱਕ ਸ਼ਬਦ ਹੈਗਾ, ਜਿੱਥੇ ਮਤਲਬ ਲੋਕਲ ਲੋਕ ਜਿਹੜੀ ਆ ਜਾਂ ਰੁੱਖਾਂ ਨੂੰ ਜਾਂ ਬੂਟੀਆਂ ਨੂੰ ਵਰਤ ਕੇ ਆਪਣੀ ਡਿਜ਼ੀਜ਼ ਨੂੰ ਠੀਕ ਕਰਦੇ, ਇਥਨੋਬੋਟਨੀਕਲ ਬੋਟਨੀ ਬੋਲਦੇ ਆ ਉਹਨੂੰ। ਮਤਲਬ ਉਸ ਬਾਰੇ ਗੱਲ ਕਰਾਂਗੇ, ਕਿਹੜੀ ਕਿਹੜੀ ਇਲਾਕੇ ਵਿੱਚ ਇਹਨੂੰ ਕਿਵੇਂ ਵਰਤਦੇ, ਇਹਦੇ ਬਾਰੇ ਚਰਚਾ ਕਰਾਂਗੇ ਆਪਾਂ। ਇੱਕ ਪੁਰੂਲੀਆ ਡਿਸਟ੍ਰਿਕਟ ਹੈਗਾ ਵੈਸਟ ਬੰਗਾਲ ਦਾ, ਉੱਥੋਂ ਦੀ ਟਰਾਈਬਲ ਕਮਿਊਨਿਟੀ ਹੈਗੀ ਆ, ਇਸ ਨੂੰ ਲੀਫ, ਇਹਦੇ ਪੱਤਿਆਂ ਨੂੰ ਕੰਜ਼ਿਊਮ ਕਰਦੇ, ਲੀਫੀ ਦਾਲ, ਦਾਲ ਵਿੱਚ ਪੱਤੇ ਪਾ ਕੇ ਖਾਂਦੇ ਹੈਗੇ ਆ। ਉਸ ਤੋਂ ਅਸਾਮ ਦੀ ਗੱਲ ਕਰਾਂਗੇ। ਅਸਾਮ ਵਿੱਚ ਇਹਦੀ ਪੱਤਿਆਂ ਦੀ ਵੈਲਿਊ ਬਹੁਤ ਜ਼ਿਆਦਾ ਹੈਗਾ, ਉਹਨੂੰ ਮਾਰਕੀਟ ਵਿੱਚ ਵੇਚਿਆ ਜਾਂਦਾ ਹੈਗਾ। ਉਹਨੂੰ ਦਾਲ ਵਿੱਚ, ਸਬਜ਼ੀ ਵਾਸਤੇ, ਉਹਨੂੰ ਚਟਨੀ ਵਿੱਚ ਬਣਾ ਕੇ ਖਾਂਦੇ ਹੈਲਥੀ ਡਾਈਟ ਦੇ ਤੌਰ 'ਤੇ ਅਸਾਮ ਦੇ ਵਿੱਚ ਵੀ। ਉਸ ਤੋਂ ਬਾਅਦ ਗੜਵਾਲ ਜਿਹੜੇ ਲੋਕ ਹੈ, ਕਮਿਊਨਿਟੀ ਹੈਗੀ ਹਿਮਾਲਿਆ ਦੇ ਹਿਮਾਲਿਆ ਵਿੱਚ, ਉਹ ਲੋਕ ਹੈਗੇ ਆ, ਇਹਨੂੰ ਮਤਲਬ ਕਹਿੰਦੇ ਇਹਦੀ ਰੂਟਸ, ਜੜ੍ਹਾਂ ਨੂੰ ਇਹਦੀਆਂ ਨੂੰ, ਤਾਂ ਜਿਹੜੇ ਕਿਸੇ ਨੂੰ ਕੋਈ ਕਬਜ਼, ਮਤਲਬ ਕਹਿੰਦੇ ਬਵਾਸੀਰ ਹੋ ਜੇ, ਉਹਦੇ ਵਿੱਚ ਇਹ ਵਰਤਦੇ ਹੈਗੇ ਆ। ਉਸ ਤੋਂ ਬਾਅਦ ਆਪਾਂ ਮੱਧ ਪ੍ਰਦੇਸ਼ ਵੱਲੋਂ ਆਵਾਂਗੇ। ਉਹਨਾਂ ਦੀ ਭੀਲ ਕਮਿਊਨਿਟੀ ਹੈਗੀ ਆ, ਉਹ ਇਹਦੇ ਰੂਟ ਦੇ ਪੇਸਟ ਨੂੰ ਜੇ ਕਿਸੇ ਨੂੰ ਕੋਈ ਬਹੁਤ ਭਿਆਨਕ ਡਾਇਸੈਂਟਰੀ ਹੋ ਜੇ, ਮਤਲਬ ਲੂਜ਼ ਮੋਸ਼ਨ ਲੱਗ ਜਾਣ ਬਹੁਤ, ਉਹਦੇ ਵਾਸਤੇ ਠੀਕ ਕਰਦੇ ਹੈਗੇ ਆ। ਉੱਥੋਂ ਦੀ ਵੀ ਕਹਿੰਦੇ ਇੱਕ ਅੰਬੀਕਾਪੁਰ ਡਿਸਟ੍ਰਿਕਟ ਹੈਗਾ ਮੱਧ ਪ੍ਰਦੇਸ਼ ਦਾ, ਉਹ ਐਲੀਫੈਂਟੀਐਸਿਸ ਇੱਕ ਡਿਜ਼ੀਜ਼ ਹੈਗੀ, ਹੱਥ ਪੈਰ ਹਾਥੀ ਵਾਂਗੂ ਹੋ ਜਾਂਦੇ ਆ, ਉਹ ਉਸ ਨੂੰ ਠੀਕ ਕਰਨ ਵਾਸਤੇ ਵਰਤਦੇ ਹੈਗੇ ਆ। ਉਸ ਤੋਂ ਬਾਅਦ ਉੜੀਸਾ ਵੱਲੋਂ ਆਵਾਂਗੇ। ਉੜੀਸਾ ਦੇ ਕੰਧਮਾਲ ਡਿਸਟ੍ਰਿਕਟ ਹੈਗਾ, ਉੱਥੇ ਕਾਂਧਾ ਟਰਾਈਬਲ ਕਮਿਊਨਿਟੀ ਹੈਗੀ ਆ ਉੜੀਸਾ ਦੇ ਵਿੱਚ, ਉਹ ਇਹਦੇ ਪੇਸਟ ਬਣਾਉਂਦੇ ਆ, ਸਾਰੇ ਪੌਦੇ ਨੂੰ ਲੈ ਲੈਂਦੇ ਆ, ਉਹਦਾ ਪੇਸਟ ਬਣਾ ਲੈਂਦੇ ਆ, ਉਹ ਮਤਲਬ ਕਿ ਸੱਪ ਡੰਗ ਮਾਰ ਜੇ ਉਹਦੇ ਵਾਸਤੇ ਵਰਤਦੇ ਹੈਗੇ ਆ ਉੱਥੋਂ ਦੇ ਲੋਕ ਜਿਹੜੇ ਹੈਗੇ ਆ ਉੱਥੋਂ। ਉਸ ਤੋਂ ਬਾਅਦ ਇੱਕ ਸਹਾਰੀਆ ਟਰਾਈਬ ਆ ਸੈਂਟਰਲ ਇੰਡੀਆ ਦੀ, ਉਹ ਇਹਦੇ ਪੱਤਿਆਂ ਨੂੰ ਜੇ ਜ਼ਖਮ ਹੋ ਜੇ ਤਾਂ ਉਹਦੇ ਲਈ ਇਹਨੂੰ ਮੱਲਮ ਦੇ ਤੌਰ 'ਤੇ ਵਰਤਦੇ ਹੈਗੇ ਆ। ਉਸ ਤੋਂ ਬਾਅਦ ਮੱਧ ਪ੍ਰਦੇਸ਼ ਵੱਲ ਫੇਰ ਆਵਾਂਗੇ। ਮੱਧ ਪ੍ਰਦੇਸ਼ ਟਰਾਈਬਲ ਕਮਿਊਨਿਟੀ ਗੁਨਾ ਡਿਸਟ੍ਰਿਕਟ ਦੀ ਹੈਗੀ ਆ, ਉਹ ਕਹਿੰਦੇ ਵੀ ਜੇ ਕਿਸੇ ਨੂੰ ਪਿਸ਼ਾਬ ਰੋਕ ਕੇ ਆਉਣ ਲੱਗ ਜੇ, ਉਹਦੇ ਵਾਸਤੇ, ਤੇ ਉਸ ਨੂੰ ਯੂਰੀਨਰੀ ਪ੍ਰੋਬਲਮ ਕਿਸੇ ਨੂੰ ਹੋ ਜੇ ਤੇ ਜੌਂਡਿਸ ਪੀਲੀਆ ਹੋ ਜੇ, ਇਸ ਨੂੰ ਮਤਲਬ ਕਹਿੰਦਾ ਵਰਤਿਆ ਜਾਂਦਾ ਇਸ ਬੂਟੀ ਨੂੰ, ਪੁਨਰਨਵਾ ਨੂੰ। ਉਸ ਤੋਂ ਬਾਅਦ ਆਯੁਰਵੈਦਿਕ ਮੈਡੀਸਨ ਵੱਲੋਂ ਆਵਾਂਗੇ। ਪੁਨਰਨਵਾ ਨੂੰ ਇੱਕ ਰਸਾਇਣਾ ਸ਼ਾਸਤਰਾ ਕਰਕੇ 8 ਏਰੀਆਜ਼ ਆਫ ਮੈਡੀਸਨ ਉਹਦੇ ਵਿੱਚ ਵਰਤਿਆ ਗਿਆ ਹੈਗਾ। ਇੱਕ ਭਾਵ ਪ੍ਰਕਾਸ਼ ਨਿਗੰਤੂ ਕਰਕੇ ਲਿਟਰੇਚਰ Ayurveda ਦਾ, ਜਿਹਨੂੰ 16 ਸੈਂਚੁਰੀ AD ਤੋਂ ਵਰਤਿਆ ਜਾ ਰਿਹਾ ਹੈਗਾ। ਉਹ ਇਹਨੂੰ ਪ੍ਰਸਕ੍ਰਾਈਬ ਕਰਦੇ ਹੈਗੇ ਆ। ਜੇ ਕਿਸੇ ਨੂੰ ਅਨੀਮੀਆ ਹੋ ਜੇ ਤਾਂ ਪਾਂਡੂ ਬੋਲਦੇ ਆ ਅਨੀਮੀਆ ਉਹਨੂੰ ਸੰਸਕ੍ਰਿਤ ਭਾਸ਼ਾ 'ਚ। ਸਹੋਥਾ, ਇਨਫਲੇਮੇਸ਼ਨ ਹੋ ਜੇ ਕਿਸੇ ਨੂੰ, ਕੋਈ ਸੋਜਿਸ਼ ਆ ਜੇ। ਉਸ ਤੋਂ ਬਾਅਦ ਉਦਾਰੋਗਾ, ਕਿਸੇ ਨੂੰ ਢਿੱਡ ਦੀ ਬਿਮਾਰੀ ਹੋ ਜੇ ਉਸ ਵਾਸਤੇ। ਤੇ ਇਸ ਨੂੰ ਮਤਲਬ ਕਹਿੰਦਾ ਵਾਯੂ ਵਾਸਤੇ, ਫਲੋਟਸ ਹੋ ਜੇ ਜਾਂ ਵਿਸ਼ ਟੌਕਸਿਨ ਹੋ ਜਾਣ, ਜੇ ਕਿਸੇ ਦੇ ਸਰੀਰ 'ਚ ਟੌਕਸਿਨ ਆ ਜਾਣ, ਜਾਂ ਕਫਾ, ਜਾਂ ਕਿਸੇ ਨੂੰ ਖੰਘ ਦੀ ਜਾਂ ਬਲਗਮ ਦੀ ਬਿਮਾਰੀ, ਇਸ ਵਾਸਤੇ ਮਤਲਬ ਕਹਿੰਦਾ ਇਸ ਦੇ ਅਕੋਰਡਿੰਗ ਵਰਤਿਆ ਜਾਂਦਾ ਹੈਗਾ। ਇਸ ਉਹਦੇ ਪ੍ਰੈਸਕ੍ਰਿਪਸ਼ਨ ਦੇ ਦਿੱਤੀ ਜਾਂਦੀ ਹੈਗੀ ਆ। ਜਿਹੜਾ ਆਯੁਰਵੈਦਿਕ ਫਾਰਮਾਕੋਪੀਆ ਆਫ ਇੰਡੀਆ ਹੈਗਾ, ਉਸ ਵਿੱਚ ਵੀ ਜਿਹੜਾ ਇਸਦੇ ਫਰੈਸ਼ ਤੇ ਜਿਹੜੇ ਸੁਕਾਏ ਹੋਏ ਪੱਤੇ ਪੁਨਰਨਵਾ ਤੋਂ ਵਰਤਣ ਦਾ ਜ਼ਿਕਰ ਆਉਂਦਾ ਹੈਗਾ। ਉਸ ਤੋਂ ਇਲਾਵਾ Ayurveda ਤੋਂ ਇਲਾਵਾ ਇੱਕ ਹੋਮਿਓਪੈਥੀ ਇੱਕ ਸਾਇੰਸ ਹੈਗੀ ਆ, ਉਹਦੇ ਵਿੱਚ ਹੋਮਿਓਪੈਥੀ ਦੇ ਵਿੱਚ ਵੀ ਜਿਹੜਾ ਮਤਲਬ ਕਹਿੰਦੇ ਇਹਦੇ ਪੱਤੇ ਤੇ ਜੜ੍ਹਾਂ ਨੂੰ ਮਤਲਬ ਕਹਿਣ ਦਾ ਡਾਈਜੈਸ਼ਨ ਇੰਪਰੂਵ ਕਰਨ ਵਾਸਤੇ, ਜੇ ਕਿਸੇ ਦਾ ਫਲੂਇਡ ਘੱਟ ਜੇ, ਲੂਜ਼ ਮੋਸ਼ਨ ਲੱਗ ਜਾਣ ਜਾਂ ਉਹਦੀ ਰਿਟੈਂਸ਼ਨ ਵਾਸਤੇ, ਉਸ ਤੋਂ ਬਾਅਦ ਜੇ ਕਿਸੇ ਨੂੰ ਹਾਰਟ ਡਿਜ਼ੀਜ਼ ਹੋਵੇ ਉਹਦੇ ਵਾਸਤੇ ਪੁਨਰਨਵਾ ਨੂੰ ਹੋਮਿਓਪੈਥੀ ਵਿੱਚ ਵਰਤਿਆ ਜਾਂਦਾ। ਜਿਹੜਾ Ayurveda ਹੈਗਾ, Ayurveda ਮੈਡੀਸਨ ਹੈਗੀ ਆ, ਪੁਨਰਨਵਾ ਜਿਹੜੀ ਯੂਜ਼ਡ ਕੀਤੀ ਗਈ ਰਸਾਇਣਾ ਸ਼ਾਸਤਰਾ ਵਿੱਚ, ਇਹ one of the 8 areas of medicine ਹੈਗੇ ਆ। ਇਹਦੇ ਵਿੱਚ ਇੱਕ ਭਾਵ ਪ੍ਰਕਾਸ਼ ਨਿਘੰਤੂ ਕਰਕੇ ਲਿਟਰੇਚਰ ਹੈਗਾ Ayurveda ਮੈਡੀਸਨ ਦਾ, ਜਿਹੜਾ ਕਿ 16ਵੀਂ ਸਦੀ AD ਵਿੱਚ ਲਿਖਿਆ ਗਿਆ। ਮਤਲਬ ਉਸ ਵਿੱਚ ਇਹਨੂੰ ਪ੍ਰਸਕ੍ਰਾਈਬ ਕੀਤਾ ਗਿਆ ਪੁਨਰਨਵਾ ਨੂੰ ਵਰਤਣ ਵਾਸਤੇ। ਉਹ ਕਿਹਦੇ ਵਾਸਤੇ ਵਰਤਣ ਵਾਸਤੇ ਗੱਲ ਕੀਤੀ ਗਈ ਆ? ਇੱਕ ਉਹ ਕਹਿੰਦੇ ਆ ਪਾਂਡੂ, ਉਹਦਾ ਮਤਲਬ ਅਨੀਮੀਆ ਨੂੰ ਠੀਕ ਕਰਨ ਵਾਸਤੇ, ਕਿਸੇ ਨੂੰ ਬਲੱਡ ਘਟੇ ਹੋਏ, ਸੈੱਲ ਘੱਟ ਜਾਣ ਉਹਦੇ ਵਾਸਤੇ। ਸੋਥਾ ਕਰਕੇ ਇੱਕ ਹੈ, ਇਨਫਲੇਮੇਸ਼ਨ ਕਿਸੇ ਨੂੰ ਹੋ ਜਾਵੇ, ਮਤਲਬ ਹੋ ਗਿਆ ਜੇ ਕਿਸੇ ਨੂੰ ਕੋਈ ਮਤਲਬ ਸੋਜਿਸ਼ ਉਹਦੀ ਬਿਮਾਰੀ ਨੂੰ ਠੀਕ ਕਰਨ ਵਾਸਤੇ। ਉਦਾ ਰੋਗਾ ਕਰਕੇ ਐਬਡੋਮੀਨਲ ਕਿਸੇ ਨੂੰ ਡਿਜ਼ੀਜ਼ ਹੋ ਜੇ, ਕੋਈ ਬਿਮਾਰੀ ਲੱਗ ਜੇ, ਪੇਟ ਦੀ ਬਿਮਾਰੀ, ਉਹਦੇ ਵਾਸਤੇ ਵਰਤਦੇ ਆ। ਵਾਯੂ ਨੂੰ ਕਿਸੇ ਨੂੰ ਵਾਯੂ ਦੀ ਬਿਮਾਰੀ ਹੋ ਜੇ ਕਿਸੇ ਨੂੰ, ਮਤਲਬ ਕਹਿਣ ਦਾ ਉਹ ਹੋ ਗਿਆ। ਵਿਸ਼ ਹੋ ਗਿਆ ਕਿਸੇ ਨੂੰ, ਮਤਲਬ ਕਹਿਣ ਦਾ ਕੋਈ ਮਤਲਬ ਕਿ ਜ਼ਹਿਰ ਦੀ ਬਿਮਾਰੀ ਠੀਕ ਕਰਨ ਵਾਸਤੇ। ਉਸ ਵਾਰ ਕਫਾ ਕਰਕੇ ਇਹਨੂੰ ਬੋਲਦੇ ਆ, ਮਤਲਬ ਕਹਿਣ ਦਾ ਜੇ ਕਿਸੇ ਨੂੰ ਕੋਈ ਗਲ ਦੀ ਪ੍ਰੋਬਲਮ ਹੋ ਜੇ, ਕਿਸੇ ਨੂੰ ਬਲਗਮ ਹੋ ਜੇ, ਖੰਘ ਜ਼ੁਕਾਮ, ਉਹਦੇ ਵਾਸਤੇ ਵੀ ਇਹਨੂੰ ਮਤਲਬ ਪੁਨਰਨਵਾ ਨੂੰ ਵਰਤਣ ਦਾ ਪ੍ਰਸਕ੍ਰਿਪਸ਼ਨ ਦਿੱਤੀ ਗਈ ਹੈ ਇਸ ਮੈਡੀਸਨ ਦੇ ਵਿੱਚ। ਇਸ ਲਈ ਇੱਕ ਇਹ ਜਿਹੜੀ ਬਹੁਤ ਹੀ ਗੁਣਕਾਰੀ ਬੂਟੀ ਹੈਗੀ ਆ। ਅਲੱਗ-ਅਲੱਗ ਜਿਹੜੀਆਂ ਸਟੇਟਾਂ ਹੈਗੀਆਂ, ਉੱਥੋਂ ਦੇ ਜਿਹੜੇ ਲੋਕਲ ਲੋਕ ਹੋ ਗਏ, ਇਹਨੂੰ ਅਲੱਗ-ਅਲੱਗ ਬਿਮਾਰੀਆਂ ਵਾਸਤੇ, ਜਿਵੇਂ ਜ਼ਿਕਰ ਕੀਤਾ ਮੱਧ ਪ੍ਰਦੇਸ਼ ਹੋ ਗਿਆ, ਅਸਾਮ ਹੋ ਗਿਆ, ਇਹ ਸਾਰੇ ਲੋਕ ਜਿਹੜੇ ਹੈਗੇ ਆ ਇਹਨਾਂ ਨੂੰ ਵਰਤਦੇ ਹੈਗੇ ਆ। ਇਸ ਲਈ ਇਹਦੀ ਬੂਟੀ ਦੀ ਕੀਮਤ ਸਾਨੂੰ ਵੀ ਸਮਝਣੀ ਚਾਹੀਦੀ ਹੈ ਪੰਜਾਬੀਆਂ ਨੂੰ। ਧੰਨਵਾਦ ਜੀ।